ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ 'ਚ। ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਣੇ ਹੋ ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਸਭ ਨੂੰ ਰੱਖੇ। ਤੇ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਦਿਲ ਤੋਂ ਧੰਨਵਾਦ। ਜਿਹੜੇ ਮੇਰੇ ਵੀਰ ਨਵੇਂ ਵੇਖ ਰਹੇ ਨੇ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਾਂ ਲਾਈ ਲੇਬਰ, ਮਟਰਾਂ ਦੀ ਤੜਾਈ ਅੱਜ ਵੀ ਕਰ ਰਹੇ ਹਾਂ। ਤੇ ਬਣੇ ਰਹੋ ਵੀਡੀਓ ਨਾਲ। ਕੰਡਾ ਕੁੰਡਾ ਆਪਾਂ ਰੱਖ ਲਏ ਆ। ਬਾਕੀ ਸਾਰੇ ਜਣੇ ਕਮੈਂਟ ਕਰਕੇ ਦੱਸਿਓ, ਬੰਪਰ ਜਚਦਾ ਕਿੱਦਾਂ, ਵਧੀਆ ਲੱਗਦਾ ਵਾ? ਤੇ ਆਪਣੀ ਲੱਗੀ ਲੇਬਰ, ਥੱਲੇ ਮਟਰ ਤੋੜਨ ਦੇ ਨੀਵੀਂ ਪੈਲੀ 'ਚ। ਤੇ ਮਿੱਤਰ ਪਿਆਰਿਓ, ਇੱਕ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਕਿੰਨਾ ਕਿੰਨਾ ਨੂੰ ਅਵਾਰਾ ਡੰਗਰ ਤੰਗ ਕਰਦੇ। ਯਾਰ, ਸਾਡੇ ਇੱਥੇ ਅਵਾਰਾ ਡੰਗਰ ਬਹੁਤ ਲੋਕੀ ਛੱਡ ਜਾਂਦੇ ਬੰਨ੍ਹ ਤੇ ਰਾਤ ਨੂੰ, ਤੇ ਉਹ ਪੁੱਛੋ ਹੀ ਕੁਛ ਨਾ। ਆਹ ਕਣਕ ਉੱਤੋਂ ਉੱਤੋਂ ਸਾਰੀ ਖਾ ਗਏ ਆਪਣੀ ਕਣਕ। ਉਹ ਗੰਨੇ 'ਚ ਵੜ ਜਾਂਦੇ ਆ। ਹੁਣ ਗੰਨਾ ਇੰਨਾ ਵਾ, 2-2.5 ਕਿੱਲੇ ਆ ਗੰਨਾ ਇੱਥੇ। ਉਹ ਭਾ ਵਿੱਚ ਲੱਭਦੇ ਨਹੀਂ, ਕਿੱਧਰ ਵੜ ਵੜ ਜਾਂਦੇ ਆ। ਤੇ ਸਾਹ ਜਿਹੜੇ ਇਹਨਾਂ ਨੂੰ ਭਜਾ ਭਜੂ ਕੇ ਆਏ, ਇੱਕ ਵਾਰੀ ਬਹੁਤ ਨੁਕਸਾਨ ਕਰਦੇ ਆ। ਆਹ ਵੀਰ ਦੇ ਮਟਰ ਆ ਇੱਧਰ, ਆਹ ਸਪੈਦਿਆਂ ਜਿਹਿਆਂ ਦੇ ਕੋਲ ਇੱਥੇ। ਉਹ ਹੈਗੇ ਲੇਟ ਆ, ਉਹ ਉੱਤੋਂ ਉੱਤੋਂ ਸਾਰੇ ਹੀ ਖਾ ਗਏ ਆ। ਉਹ ਫੁੱਲ ਹੀ ਖਾ ਗਏ, ਉੱਤੋਂ ਉੱਤੋਂ ਕਰੁੰਬਲੀਆਂ ਜਿਹੀਆਂ ਖਾ ਗਏ ਉਹਨਾਂ ਦੇ। ਉਹ ਕਿੱਥੋਂ ਫੁੱਲ ਲੱਗਣਗੇ, ਕਿੱਥੋਂ ਉਹਨਾਂ ਨੂੰ ਮਟਰ ਲੱਗਣਗੇ? ਚਲੋ, ਬਣੇ ਰਹੋ ਵੀਡੀਓ ਨਾਲ। ਧੁੱਪ ਸੋਹਣੀ ਲੱਗੀ ਅੱਜ। ਤੇ ਬਣੇ ਰਹੋ ਵੀਡੀਓ ਨਾਲ, ਦਿਖਾਵਾਂਗੇ ਤੁਹਾਨੂੰ ਸਾਰਾ ਹਾਲ ਚਾਲ ਅੱਜ। ਦੱਸਾਂਗੇ ਰੇਟ ਦੀ ਵੀ ਜਾਣਕਾਰੀ ਦੱਸਾਂਗੇ ਮੰਡੀ ਦੀ ਸਾਰੀ ਮਟਰਾਂ ਦੀ। ਬਾਕੀ ਨਾਲ ਨਾਲ ਤੁਹਾਨੂੰ ਘੁਮਾਵਾਂਗੇ। ਚਲੋ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ, ਵੀਡੀਓ ਨਾਲ ਬਣੇ ਰਹੋ। ਜੱਸ ਕਰਾਉਨੇ ਅੱਗੇ। ਵੇਖ ਲਓ, ਬੰਦਾ ਸਾਡਾ ਇੰਨਾ ਮਿਹਨਤੀ ਆ ਕਿ ਦੋ ਦੋ ਚੱਕੀ ਲਿਆਉਣ ਡਿਆ, ਦੋ ਦੋ ਬੋਰੇ। ਦੇਖ ਲਓ ਮਿੱਤਰੋ, ਗੋਭੀ ਦਾ ਹਾਲ। ਗੋਭੀ ਦਾ ਹਾਲ ਇੰਨਾ ਕੁ ਮਾੜਾ ਹੋ ਗਿਆ ਨਾ, ਹੱਦੋਂ ਜ਼ਿਆਦਾ ਹੀ। ਰੋਣ ਡਈ ਗੋਭੀ। ਦੇਖ ਲਓ ਤੁਸੀਂ ਆਪ ਹੀ ਦੇਖ ਲਓ। ਬਾਅਦ ਮਤਲਬ 25 ਰੁਪਈਆਂ ਦਾ ਲਿਫਾਫਾ ਹੀ ਮਿਲ ਜਾਂਦਾ ਜਿਹੜਾ ਭਰਿਆ ਪਿਆ ਗੋਭੀ ਦਾ। ਇੰਨਾ ਜ਼ਿਆਦਾ ਮੰਦਾ ਲੱਗਾ ਪਿਆ ਗੋਭੀ ਦਾ ਤੇ ਹੱਦੋਂ ਜ਼ਿਆਦਾ। ਮਟਰਾਂ ਦਾ ਫਿਰ ਵੀ ਠੀਕ ਹੈ, 25, 28 ਵਿਕੀ ਜਾਂਦੇ ਆ। ਬਾਕੀ ਤੁਸੀਂ ਆਪ ਸਿਆਣੇ ਹੋ।
ਕਿਉਂਕਿ ਜ਼ਿਮੀਂਦਾਰ ਹੁਣ ਇੱਥੇ ਆ ਕੇ ਮਰ ਜਾਂਦਾ ਜਦੋਂ 40 ਵਿਕਦੀ, 35, 40, ਤਾਂ ਹੀ ਤੇ MSP ਦੀ ਲੜਾਈ ਆ ਵੀ ਰੇਟ ਹੋਣਾ ਚਾਹੀਦਾ ਵਾ। ਬਹੁਤ ਜ਼ਿਆਦਾ ਹੀ ਮੰਦਾ ਹਾਲ ਹੈ। ਗੋਭੀ ਆਉਂਦੀ ਬਹੁਤ ਪਈ ਹੈ, ਬਾਰਿਸ਼ ਕਰਕੇ ਤਿਆਰ ਛੇਤੀ ਹੋਈ ਜਾਂਦੀ। ਬਾਕੀ ਜ਼ਿਮੀਂਦਾਰ ਇੱਥੇ ਕੁਛ ਨਹੀਂ ਕਰ ਸਕਦਾ, ਕੁਛ ਨਹੀਂ ਪੱਲੇ ਪੈਣ ਡਿਆ। ਟਰਾਲੀ ਜਾਣ ਡਈ 2000 ਦੀ ਟਰਾਲੀ, ਐਡੀ ਵਿੱਢ ਵਾਲੀ। ਮਟਰਾਂ ਦਾ ਰੇਟ ਤੇ ਸੋਹਣਾ ਵਾ, ਚਲੋ 20, 25, 25 ਰੁਪਈਏ ਵੀ ਠੀਕ ਆ। ਬਾਕੀ ਸਲਗਮ ਵੀ ਉਦੋਂ ਤਾਂ ਠੀਕ, ਗਾਜਰ ਵੀ ਤਕਰੀਬਨ ਠੀਕ ਆ। ਧਨੀਆ ਚੈੱਕ ਕਰੋ। ਗੋਭੀ ਤੇ ਪੈਰਾਂ 'ਚ ਰੁਲੀ ਜਾਣ ਡਈ। ਕਿਸਾਨ ਇੱਥੇ ਆ ਕੇ ਟੁੱਟ ਜਾਂਦਾ, ਫਿਰ ਬੰਦੇ ਦਾ ਮਨ ਵੀ ਨਹੀਂ ਕਰਦਾ ਕੰਮ ਕਰਨ ਨੂੰ। ਰੇਟ ਚੰਗਾ ਹੋਏ ਤੇ ਆਪੇ ਮਨ ਵੀ ਕਰੇ ਕੰਮ ਕਰਨ ਨੂੰ, ਠੀਕ ਹੈ ਨਾ? ਬਾਕੀ ਤੁਹਾਡੀ ਕੀ ਸਲਾਹ ਵਾ, ਇਹ ਦੱਸਿਓ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਕਿ ਨਹੀਂ? ਬਾਕੀ ਆਪਾਂ ਮਟਰ ਲੈ ਆਏ ਹਾਂ, ਆਪਣੇ 26 ਰੁਪਏ ਵਿਕ ਚੁੱਕੇ ਆ। ਬਾਕੀ ਚਲੋ, ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ ਤੇ ਕਮੈਂਟ ਜ਼ਰੂਰ ਕਰਿਓ। ਜੀਂਦੇ ਵਸਦੇ ਰਹੋ, ਰੱਬ ਰਾਖਾ। ਮਿਲਦੇ ਹਾਂ ਤੁਹਾਨੂੰ।
ਤਾਂ ਉੱਠਣ ਨੂੰ ਕੀ ਕਰੀਏ, ਧੱਕਾ ਕਰਦਾ ਮੈਂ।
ਲੋ ਜੀ, ਹੁਣ ਉਧਰ ਧੁੰਦ ਪਈ ਏ ਤੇ ਉਧਰ ਭੈਣਾਂ ਸਾਡੀਆਂ ਲੱਗੀਆਂ ਤੇ ਇਧਰ ਭਾਈ ਸਾਹਿਬ ਕਹਿ ਰਹੇ ਨੇ ਵੀ ਉੱਠਣ ਨੂੰ ਦਿਲ ਨਹੀਂ ਕਰਨ ਡਿਆ। ਵੀਰੇ, ਕੰਮ ਤੇ ਕਰਨਾ ਪੈਣਾ ਹੈ।
ਕਰਦੇ ਆ।
ਆਪਾਂ ਨੂੰ ਘੱਟੋ ਘੱਟ ਨਾ ਕੱਖ ਵੀ ਨਹੀਂ ਤੇ ਪੰਜ ਬੋਰੇ ਚਾਹੀਦੇ। ਇਹ YouTube ਤੇ ਪੈਣੀ ਏ।
ਕੋਈ ਗੱਲ ਨਹੀਂ।
ਇਹ ਕਹਿੰਦੇ ਹੁਣ ਸਾਡਾ ਉੱਠਣ ਨੂੰ ਜੀ ਨਹੀਂ ਕਰਦਾ। ਉਹ ਮੋਟਰ ਨੂੰ ਅੱਗ ਲਾਉਣੀ ਸੀ ਤੁਸੀਂ ਉਹ ਏਡੇ ਨੂੰ।
ਨਹੀਂ ਯਾਰ, ਅੱਜ ਦਾ ਦਿਨ ਹੈ, ਇਹਨੂੰ ਚਲਾ ਦਈਏ, ਕੱਲ੍ਹ ਨੂੰ ਮੋਟਰ ਲਾ ਲਾਂਗੇ।
ਹੈਂ, ਬੰਦੇ ਵੇਖ ਲਓ, ਕਹਿੰਦੇ ਮੋਟਰ ਨੂੰ ਕੱਲ੍ਹ ਨੂੰ ਅੱਗ ਲਾਵਾਂਗੇ ਤੇ ਅੱਜ ਨਹੀਂ ਲਾਉਣ ਦੇ। ਬੜਾ ਵਿੱਚੋਂ ਕੱਟ ਵੱਢ ਕਰਕੇ ਫੇਰ ਕਰਨਾ ਪੈਂਦਾ ਸੈੱਟ। ਉਹ ਯਾਰ ਅੱਜ ਸਹੀ ਮੰਨੇ ਨਾ ਤੇ ਜਿੱਦਾਂ ਪਾਣੀ ਨਹੀਂ ਡਿੱਗਦਾ, ਇਦਾਂ ਹੋਣ ਡਿਆ ਅੱਜ।
ਘੱਟ ਤੋਂ ਘੱਟ ਅੱਧੇ ਘੰਟੇ ਦੀ।
ਆਪਾਂ ਚੰਗੀ ਚੰਗੀ ਮੱਤ ਦੇਈਦੀ ਏ, ਮਾੜੀ ਵੀਡੀਓ ਨਹੀਂ ਬਣਾਈਦੀ, ਸ਼ੋਸ਼ੇ ਬੋਸ਼ੇ ਫੁਕਰਪੁਣਾ ਨਹੀਂ ਕਰੀਦਾ।
ਵੇਖਿਆ ਵੀਡੀਓ ਤੇਰੇ ਪੱਠਿਆਂ ਪੁੱਠਿਆਂ ਵਾਲੀ।
ਆਪਾਂ ਮਾੜੀ ਵੀਡੀਓ ਹੈਗੀ ਕੋਈ ਆਪਣੀ? ਕੋਈ ਗੱਲ ਨਾ ਆਪਾਂ ਨਾ ਆਪਾਂ ਕਦੀ ਲੋਕਾਂ ਕਰਾ ਨਾ, ਲੋਕੀ ਦੱਸਾਂ ਕੀ ਕਰਦੇ ਆ, ਮੈਂ ਹੁਣ ਵੀਡੀਓ ਚੱਲਦੀ ਕਹਿਣਾ, ਆਪਣੀਆਂ ਜਨਾਨੀਆਂ ਵਿਖਾ ਵਿਖਾ ਕੇ ਵਿਊ ਲੈਂਦੇ ਆ।
ਖੇਤੀਬਾੜੀ ਵਾਲੀ ਪਾਈ ਬਸ।
ਆਹੋ।
ਹਨਾ? ਆਪਾਂ ਘਰ ਦੇ ਜੀ ਨਹੀਂ ਕੋਈ ਵੇਖਿਆ ਮੇਰਾ ਘਰ ਦਾ ਜੀ ਅੱਜ ਤੱਕ ਨਾ, ਸਾਰੀ ਵੀਡੀਓ 400 ਵੀਡੀਓ ਪਈ ਏ।
ਪਤਾ ਨਹੀਂ ਵੇਖੀ।
ਨਾ ਆਪਾਂ ਕੋਈ ਨਹੀਂ ਇਦਾਂ ਦਾ ਕੰਮ। ਆਪਾਂ ਉਹ ਭੈਣਾਂ ਬੈਠੀਆਂ ਤੇ ਚੱਲ ਗਈਆਂ ਨਾ, ਤਾਂ ਬਾਅਦ ਚ ਕੈਮਰਾ ਖੋਲ੍ਹਿਆ, ਨਹੀਂ ਤੇ ਮੈਂ ਉਦੋਂ ਵੀ ਖੋਲ੍ਹ ਸਕਦਾ। ਮਾੜਾ ਕੰਮ, ਗਲਤ ਕੰਮ ਨਹੀਂ ਕਰਨਾ ਆਪਾਂ।
ਗਲਤ ਸੋਚ ਜਾਂਦੇ।
ਉਹ ਤਾਂ ਯਾਰ ਗਿਰੇ ਲੋਕ ਨਾ ਜਿਹੜੇ।
ਉਹ ਯਾਰ ਜਿਹੜੇ ਜਨਾਨੀ ਦੀ ਕਮਾਈ, ਉਹ ਯਾਰ ਫਿਰ ਦੱਸਾਂ ਗੱਲ, ਜਿਹੜੇ ਬੰਦਾ ਟੁੱਚ ਜਿਹਾ ਬੰਦਾ ਹੁੰਦਾ ਇੱਕ ਟੁੱਚ ਜਿਹਾ, ਹੈਂ, ਉਹ ਜਵਾਨ ਉੱਠ ਕੇ ਕਹਿ ਦੇਗਾ, ਉਹ ਜਨਾਨੀ ਨੂੰ ਕਮੈਂਟ ਕਰ ਦੇਗਾ ਥੱਲੇ, ਭਾਬੀ ਕੈਮ ਆ, ਭਾਬੀ ਏਦਾਂ ਵਾ, ਹਨਾ? ਵੇਖਿਆ ਤੂੰ ਇੰਸਟਾਗ੍ਰਾਮ ਤੇ ਵੇਹਨਾ ਹੀ। ਤੇ ਮੇਰਾ ਭਰਾ ਉਦੋਂ ਨਾ ਇੰਸਟਾਗ੍ਰਾਮ ਤੇ ਤੁਸੀਂ ਸਾਰੇ ਜਣੇ ਵੇਂਹਦੇ ਹੋ, ਜਲੀਲ ਹੋਣ ਨਾਲੋਂ ਐਦਾਂ ਮਿਹਨਤ ਕਰ ਲਓ। ਵੇਖੋ ਸਾਡੀਆਂ ਭੈਣਾਂ ਲੱਗੀਆਂ ਵਾ ਇੱਧਰ, ਸਾਡੇ ਭਰਾ ਲੱਗੇ ਆ, ਕੰਮ ਕਰਨ ਦੇ, ਇੰਨੀ ਠੰਡ 'ਚ ਵੀ ਮਿਹਨਤ ਕਰਨ ਦੇ ਆ। ਤੇ ਉੱਥੇ ਭੈਣ ਚੋ ਨੰਗੇ ਹੋ ਕੇ ਨਾ ਵਿਖਾਓ, ਆਪਣਾ ਹੱਥੀਂ ਮਿਹਨਤ ਕਰੋ। ਕਿਉਂ ਬਈ? ਉਹ ਤੇ ਜਾਣ ਕੇ ਜਲੀਲ ਹੋਣ ਡੇ ਆ।
ਚੁੱਕੇ ਹੋਣਗੇ ਕੱਪੜੇ।
ਬਸ ਬਸ।
ਹੁਣ ਅਸੀਂ ਜਾਈਏ ਫਿਰ।
ਜਾਓ ਹੁਣ। ਠੀਕ ਆ ਜੀ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ। ਰੱਬ ਰਾਖਾ।
ਓਕੇ।
Good bye.